Mayea mata di Jai ho, ਮਾਇਆ ਮਾਤਾ ਕੀ ਜੈ ਹੋ, ਜੈ ਹੋ। ਅੱਜ ਕੋਈ ਆਊਗਾ ਕਿ ਨਾ ਮਾਤਾ? ਦੇਖੋ ਅੱਜ ਕੋਈ ਟੁਕੜੇ ਜੋਗਰੇ ਆਉਣਗੇ ਕਿ ਨਾ। ਜਲ ਪਾਣੀ ਛਕਦੇ ਆ ਤੇ ਕੋਈ ਛਿੱਟਾ ਲਾਉਣੇ ਆ ਮਾਤਾ ਦੇ ਨਾਂ ਦਾ। ਜੈ ਮਾਤਾ ਮਾਇਆ ਦੇ ਨਾਂ, ਜੈ ਜੈ। ਆਜੇ ਕੋਈ ਰੋਟੀ ਪਾਣੀ ਜੋਗਰਾ ਮਾਤਾ, ਕਰੋ ਕੋਈ ਕਿਰਪਾ। ਜੈ ਹੋ ਮਾਇਆ ਮਾਤਾ ਕੀ ਜੈ ਹੋ, ਜੈ ਹੋ, ਜੈ ਹੋ।
ਲੈ ਮੈਂ ਤਾਂ ਪਿੰਡ ਚੋਂ ਪਤਾ ਕਰਕੇ ਆਈ ਹੈਗੀ, ਮਾਇਆ ਮਾਤਾ ਆਈ ਐ। ਨਹੀਂ ਹਰਪ੍ਰੀਤ ਕੋਲ ਜਾ ਕੇ ਉਹਨੇ ਦੀਦੀ ਨੇ ਦੱਸ ਕੇ ਉਹਨੇ ਹਰਪ੍ਰੀਤ ਨੂੰ ਵੀ ਆਪਾਂ ਚੱਲ ਕੇ ਆਈਏ ਉਹਦੇ ਕੋਲ। ਤੇ ਦੇਖ ਲੈ ਲੈ ਮੈਂ ਤਾਂ ਨਵੀਂ ਹੀ ਆ ਗਈ ਆਪਣੇ ਪਿੰਡ 'ਚ। ਉਹ ਮੈਂ ਤਾਂ ਚਾਚੇ ਕਹਿਣੇ ਦੱਸਿਆ ਹੈਗਾ। ਨਹੀਂ ਭੈਣੇ ਘਰੇ ਹੀ ਸੀ?
ਘਰੇ ਤਾਂ ਹੈਗੀ ਆ ਗਗਨ, ਤੇਰੇ ਸਾਹਮਣੇ ਤਾਂ ਬੈਠੀ ਆ ਕੁੜੇ।
ਮੈਂ ਤਾਂ ਆਖਿਆ ਕਿਤੇ ਕਿਤੇ ਇੱਧਰ ਨਾ ਗਈ ਹੋਵੇ, ਪਸ਼ੂਆਂ ਪਸ਼ੂਆਂ ਚ ਕੰਮ ਧੰਦਾ ਕਰਦੀ ਹੋਵੇ ਕੋਈ।
ਨਾ ਭੈਣੇ, ਨੀਰਾ ਨੂਰਾ ਪਾ ਕੇ ਮਿੰਟ ਕੁਰੇ ਬੈਠੀ ਆ, ਮੈਂ ਸਬਜ਼ੀ ਵਾਲੇ ਨੂੰ ਡੀਕਦੀ, ਸਬਜ਼ੀ ਵਾਲਾ ਆਉਣ ਵਾਲਾ, ਸਬਜ਼ੀ ਲੈਣੀ ਹੈ। ਤੂੰ ਕਿੱਧਰ ਫਿਰਦੀ ਆ ਕੁੜੇ ਦੁਪਹਿਰੇ ਦੁਪਹਿਰੇ?
ਅੱਛਾ, ਮੈਂ ਤਾਂ ਕਿੱਥੇ ਜਾਣਾਗਾ, ਮੈਂ ਤਾਂ ਨਾ ਦੂਜਾ ਉਹ ਚਾਚੀ ਕੋਲ ਗਈ ਸੀਗੀ।
ਹਾਂ,
ਚਾਚੀ ਨੇ ਮੈਨੂੰ ਦੱਸਿਆਗਾ, ਕਹਿੰਦੀ ਆਪਣੇ ਪਿੰਡ ਨਾ ਮਾਇਆ ਮਾਤਾ ਆਈ ਹੈਗੀ ਨਵੀਂ।
ਮਾਇਆ ਮਾਤਾ?
ਹਾਂ, ਮਾਇਆ ਦਿੰਦੀ ਆ ਉਹ।
ਕਿਉਂ ਮਾਇਆ ਨਾ? ਮਾਇਆ ਮਾਤਾ ਕੋਲੇ ਮਾਇਆ ਫਿਰ
ਮਾਇਆ ਕਿੱਥੇ ਪੁੱਛ ਦੱਸ ਕਰਦੀ ਆ ਤਾਂ ਦਿੰਦੇ ਕਰਦੀ ਹੈਗੀ।
ਜਾ ਨੀ ਤੇਰੇ, ਮੈਂ ਕਿਤੇ ਮਾਇਆ ਵੰਡਦੀ ਆ ਉਹ।
ਮਾਇਆ ਕੌਣ ਵੰਡ ਦੂਗਾ ਮਾਇਆ?
ਨਹੀਂ ਕੀ ਪਤਾ ਜਿਹੜੀ ਦਾ ਨਾਮ ਆਇਆ, ਕੀ ਪਤਾ ਮਾਈ ਵੰਡਦੀ ਹੋਵੇ।
ਨਾ ਨਾ, ਮੇਰੀ ਗੱਲ ਸੁਣ, ਮੈਨੂੰ ਚਾਚੀ ਨੇ ਸਾਰਾ ਕੁਝ ਦੱਸਿਆਗਾ। ਕਹਿੰਦੀ ਭੈਣੇ ਜੇ ਕੋਈ ਘਰ ਬਾਰ ਬਾਰੇ ਪੁੱਛਣਾ, ਆਪਦੇ ਉੱਤੋਂ ਦੀ ਪੁੱਛਣਾ ਤੇ ਸਾਰਾ ਕੁਝ ਸਹੀ ਦੱਸ ਦੂਗੀ ਕਹਿੰਦੀ।
ਫਿਰ ਆਪਾਂ ਚੱਲੀਏ?
ਮੈਂ ਤਾਂ ਇਹੀ ਤੈਨੂੰ ਪੁੱਛਣ ਆਈ ਆ ਵੀ ਮੈਂ ਪੁੱਛ ਕੇ ਆਉਂਦੀ ਹਰਪ੍ਰੀਤ ਮੇਰੇ ਨਾਲ ਜਾਊਗੀ ਕਿ ਨਾ ਜਾਊਗੀ।
ਨਹੀਂ ਆ ਤੂੰ ਤਾਂ ਪੈਸੇ ਚੱਕੀ ਫਿਰਦੀ ਨੀ, 500 ਦਾ ਨੋਟ।
ਫਿਰ ਕੀ ਪਤਾ ਭੈਣੇ ਗਾਹਾਂ ਲੈਂਦੀ ਨਾ ਹੋਵੇ, ਲੈ ਕੇ ਤਾਂ ਜਾਣ ਦਾ ਹੱਕ ਹੀ ਆਪਣਾ ਘਰੋਂ।
ਨਾ ਹੋਰ ਤੈਨੂੰ, ਹੋਰ ਤੂੰ ਕੀ ਰਾਣੀ ਲੱਗਦੀ ਆ ਵੀ ਤੈਨੂੰ ਮੈਂ ਫਰੀ ਦੱਸ ਦੂਗੀ? ਪੈਸੇ ਤਾਂ ਲਊਗੀ ਹਨਾ।
ਉਹ ਤਾਂ ਲੈਂਦੀਆਂ ਹੀ ਹੁੰਦੀਆਂ।
ਜਿਹਦਾ ਨਾਮ ਆਇਆ ਭਲਾ ਉਹ ਤਾਂ ਮਾਇਆ ਤਾਂ ਉਹ ਇਕੱਠੀ ਕਰਦੀ ਤੁਰੀ ਫਿਰਦੀ ਆ ਮਾਤਾ।
ਚੱਲ ਤੂੰ ਮੇਰੀ ਗੱਲ ਦੱਸ, ਤੂੰ ਚੱਲਣਾ ਕਿ ਨਹੀਂ ਚੱਲਣਾ ਮੇਰੇ ਨਾਲ?
ਮੈਂ ਚੱਲਣਾ ਤਾਂ ਹੈਗਾ ਨੀ, ਇਹ ਗੱਲ ਕਰ, ਤੇਰਾ ਬਾਈ ਹੈ ਨੀ ਘਰੇ, ਬਾਹਰ ਨੂੰ ਗਿਆ ਹੈ। ਦੇਖਦੇ ਆ ਫਿਰ। ਫਿਰ ਹੁਣ ਪੈਸੇ ਮੈਨੂੰ ਹੀ ਲੈ ਕੇ ਜਾਣੇ ਪੈਣਗੇ।
ਪੈਸੇ ਤੂੰ ਚੱਕ ਨਾਲ, ਕਈ ਵਾਰ ਕੀ ਲੈ ਲੈ ਲੈਂਦੀ ਹੁੰਦੀ ਆ, ਕੀ ਪਤਾ ਹੁੰਦਾ ਹੁਣ ਫ੍ਰੀ ਚ ਕਿਹੜਾ ਆਪਾਂ ਨੂੰ ਦੱਸ ਦੂਗਾ। ਸਿਆਣੇ ਸੱਪੇ ਤਾਂ ਮੈਂ
ਫਰੀ ਚ ਤਾਂ ਕੌਣ ਦੱਸਦਾ ਭੈਣੇ, ਉਹੀ ਗੱਲ ਅੱਜ ਤੱਕ ਨਹੀਂ ਕਿਸੇ ਨੇ ਦੱਸਿਆ। ਆਪਾਂ ਨੇ ਤਾਂ ਨੇ ਵਾਧੂ ਪੈਸਾ ਲਟਾਤਾ ਭੈਣੇ, ਆਪਾਂ ਤਾਂ ਜਿੱਦੇ ਦੀਆਂ ਲੱਗੀਆਂ ਆਪਾਂ ਤਾਂ ਪੈਸਾ ਲਟਾ ਦਿੰਦੀਆਂ ਤੇ ਐਂਡ ਤੇ ਜਾ ਕੇ ਉਹੀ ਗੱਲ ਕੁਛ ਨਹੀਂ ਬਣਦਾ।
ਨਹੀਂ ਭੈਣੇ ਮੈਂ ਤਾਂ ਕਾਹਦੀ ਗੱਲ ਦੱਸਾਂ, ਸਾਡੇ ਤਾਂ ਨਾ ਮੇਰੀ ਦੁੱਖ ਤਕਲੀਫ ਰਹਿੰਦੀ ਆ, ਤੈਨੂੰ ਦੱਸਾਂ ਬੁਰਾ ਹਾਲ ਹੋਇਆ ਪਿਆ ਘਰ ਦਾ। ਫਿਰ ਪਸ਼ੂਆਂ ਦਾ ਨੀ ਕੋਈ ਵਾਧਾ ਹੁੰਦਾ, ਘਰ 'ਚ ਨਹੀਂ ਹੁੰਦਾ, ਮੇਰੀ ਤੇ ਇੰਨੇ ਲੱਗੀ ਜਾਂਦੇ ਦੜਾ ਦੜ, ਦੁੱਖ ਤਕਲੀਫ ਮੈਨੂੰ ਆਈ ਪਈ ਹੈਗੀ।
ਨਹੀਂ ਤੂੰ ਤਾਂ ਕਿਤੇ ਰਾਜੀ ਨਹੀਂ ਰਹੀ ਭੈਣੇ, ਤੂੰ ਤਾਂ ਬਿਮਾਰ ਹੀ ਹੈ ਜਿੱਦਾਂ ਦੀ ਆਈ ਹੈ।
ਹੋਰ ਭੈਣੇ ਪੁੱਛ ਹੀ ਨਾ, ਪਤਾ ਨੀ ਕੀ ਕਿਸੇ ਨੇ ਸਿੱਟਿਆ ਸਟਾਇਆ ਸਾਡੇ ਘਰੇ।
ਤੇ ਫਿਰ ਹੁਣ ਮਾਇਆ ਮਾਤਾ ਜੀ ਦੱਸਦੀ ਹੈ, ਤੂੰ ਪੁੱਛਿਆ ਨੀ ਜਾ ਕੇ?
ਫਿਰ ਤੂੰ ਨਾਲ ਚੱਲ ਵੜ, ਮੈਂ ਤੈਨੂੰ ਪੁੱਛਣ ਆਈ ਸੀ, ਮੈਂ ਚੱਲ ਉਹਦੇ ਆਸਰੇ ਨਾਲ ਮੈਂ ਜਾ ਵੜੂੰਗੀ, ਕੱਲੀ ਮੈਂ ਕਿੱਥੇ ਜਾਵਾਂ ਹੁਣ ਉੱਥੇ।
ਅੱਛਾ ਤੂੰ ਹੁਣ ਮੈਨੂੰ ਨਾਲ ਹੀ ਲੈਣ ਹੀ ਆਈ ਸੀ।
ਮੈਂ ਤਾਂ ਨਾਲ ਹੀ ਲੈਣ ਆਈ ਸੀ ਤੈਨੂੰ,
ਲੈ ਮੈਂ ਤਾਂ ਆਖਿਆ, ਮੈਂ ਕਹਤਾ ਵੀ ਚੱਲ ਚੱਲੀਏ, ਤਾਂ ਕਹਿੰਦੀ ਮੈਨੂੰ ਕੀ ਤੂੰ ਦੱਸਿਆ ਮੈਨੂੰ ਵੀ ਮੈਂ ਤੈਨੂੰ ਕਹਿਣ ਆਈ ਆ ਜਾਂ ਚੱਲੀਏ।
ਮੈਂ ਤੈਨੂੰ ਕਹਿਣ ਹੀ ਆਈ ਸੀ। ਮੈਂ ਕਿਹਾ ਮੈਂ ਕੰਮ ਧੰਦਾ ਕਰਕੇ ਹੁਣ ਨਿਬੇੜ ਕੇ ਮੈਂ ਕਿਹਾ ਉਹਦੇ ਕੋਲ ਜਾ ਕੇ ਆਉਣੀ, ਇਹਨਾਂ ਨੂੰ ਪੁੱਛ ਕੇ ਆਉਣੀ, ਭੈਣੇ ਤੂੰ ਨਾਲ ਚੱਲ ਵੜੇਂਗੀ ਇੱਥੇ ਤੱਕ ਮੇਰੇ?
ਭੈਣੇ ਵਗ ਤਾਂ ਚੱਲੂ, ਗੱਲ ਕਰ ਤੇਰੇ ਬਾਈ ਨੂੰ ਨਾ ਪਤਾ ਲੱਗੇ। ਜੇ ਤੇਰੇ ਬਾਈ ਨੂੰ ਪਤਾ ਲੱਗ ਗਿਆ, ਉਹ ਤਾਂ ਗੁੱਤ ਫੜ ਕੇ ਮੇਰੀ ਘਰੋਂ ਕੱਢ ਦੂਗਾ।
ਲੈ ਬਾਈ ਨੂੰ ਹੁਣ ਜੇ ਤੂੰ ਦੱਸੇਂਗੀ ਫੇਰ ਹੀ ਪਤਾ ਲੱਗੂਗਾ, ਬਾਈ ਨੂੰ ਐ ਕਿਵੇਂ ਪਤਾ ਲੱਗ ਜੂਗਾ ਵੀ ਕਿੱਥੇ ਗਈਆਂ ਕਿੱਥੇ ਨਾ।
ਬਾਈ ਨੂੰ ਤਾਂ ਤੇਰੇ ਨੂੰ ਇਹੀ ਕਹਿਣਾ ਪਊਗਾ, ਲੀੜਾ ਕੱਪੜਾ ਦੇਖਣ ਗਈਆਂ ਬਣਾਵਾਂਗੇ।
ਹਾਂ, ਫਿਰ ਉਹ ਤਾਂ ਆਪਾਂ ਕਹਿ ਦਾਂਗੇ ਵੀ ਥਾਈ 'ਚ ਗਈਆਂ ਸੀਗੀਆਂ।
ਹਾਂ, ਵੀ ਤਾਂ ਢਾਈ ਚ ਗਈਆਂ ਸੀ, ਉੱਥੇ ਨਾ ਦੂਜੇ ਆਏ ਸੀ, ਚਾਦਰਾਂ ਲੈ ਕੇ ਆਏ ਸੀ, ਬੈੱਡ ਦੀਆਂ ਚਾਦਰਾਂ, ਸਰਾਣੇ, ਅਸੀਂ ਤਾਂ ਉਹ ਦੇਖਣ ਗਈਆਂ ਸੀ।
ਚੱਲ ਤੂੰ ਮੇਰੀ ਗੱਲ ਸੁਣ, ਗੱਲਾਂ ਤਾਂ ਫੇਰ ਕਰ ਲਾਂਗੇ, ਤੇ ਉੱਠ ਚੱਲ ਮੇਰੇ ਨਾਲ ਹੀ ਚੱਲ ਤੂੰ।
ਹਾਂ, ਐ ਕਿਵੇਂ ਗੱਲਾਂ ਕਰ ਲੈ? ਗੱਲ ਤਾਂ ਮਾੜੀ ਜਿਹੀ ਬਣਾਉਣੀ ਪਊ ਭੈਣੇ। ਮੈਂ ਕਹਿੰਦੀ ਉਹਨੂੰ ਚਾਦਰਾਂ ਸਰਾਣੇ ਲੈਣ ਗਈਆਂ ਸੀ, ਤੂੰ ਕਹਿੰਦੇ ਸੂਟ ਲੈਣ ਗਈਆਂ ਸੀ, ਦੋ ਗੱਲਾਂ ਹੋ ਜਾਣ।
ਚਾ ਸੂਟ ਹੀ ਕਹਿ ਦਾਂਗੇ ਵੀ ਥਾਈ 'ਚ ਆਪਣੇ ਗੁਰਦੁਆਰੇ 'ਚ ਆਏ ਹੈਗੇ ਸੂਟਾਂ ਵਾਲੇ, ਵੀ ਸੂਟ ਲੈਣ ਗਈਆਂ ਸੀ ਅਸੀਂ ਤਾਂ।
ਸੂਟਾਂ ਦੇ ਤਾਂ ਭੈਣੇ ਤੇਰਾ ਬਾਈ ਗਲ ਪੈ ਜਾਂਦਾ ਮੇਰੇ ਵੀ ਰੋਜ਼ ਸੂਟ ਚੱਕ ਲੈਣੇ, ਜਿਹੜਾ ਆਉਂਦਾ ਕੱਪੜੇ ਵਾਲਾ ਉਸੇ ਤੋਂ ਲੈਣੇ।
ਫਿਰ ਚਾਦਰਾਂ ਕਹਦੇ, ਚਾਦਰਾਂ ਕਹਿ ਦਿੰਦੇ ਆ ਵੀ ਚਾਦਰਾਂ ਭਾਈ ਗਗਨ ਨੇ ਲਈ ਸੀਗੀਆਂ, ਚਾਦਰਾਂ ਲੈਣ ਗਈ।
ਹਾਂ, ਮੈਂ ਤਾਂ ਐਂ ਕਹੂੰਗੀ ਵੀ ਅਸੀਂ ਤਾਂ ਨਾ ਬੈੱਡ ਦੀ ਚਾਦਰ ਲੈਣ ਗਈਆਂ ਸੀ, ਇੱਕ ਤਾਂ ਗਗਨ ਨੇ ਲੈਣੀ ਸੀ, ਇੱਕ ਮੈਂ ਲੈਣੀ ਸੀ, ਤੇ ਪੈਸੇ ਮੇਰੇ ਕੋਲੇ ਹੈ ਹੀ ਨਹੀਂ ਭੈਣੇ, ਤੇ ਆਪਾਂ ਫਿਰ ਐਂ ਕਹਿ ਦਾਂਗੇ ਵੀ ਅਸੀਂ ਤਾਂ ਉਧਾਰ ਕਰਕੇ ਆਈਆਂ, ਨਾਲੇ ਪੈਸੇ ਲੈ ਲਾਂਗੇ ਫਿਰ ਗਾਂ।
ਆਹੋ ਐਂ ਕਹਿ ਦਾਂਗੇ, ਆਹੋ ਐਂ ਕਰ ਲਾਂਗੇ। ਚੱਲ ਉੱਠ ਫਿਰ ਜਾ ਕੇ ਇਹ ਪੁੱਛ ਕੇ ਕਰਾਉਣ ਨੂੰ ਵੀ।
ਹਾਂ ਚੱਲ ਤੂੰ ਭੈਣੇ ਡੀਕ ਮਾੜਾ 2 ਮਿੰਟ ਤੇ ਮੈਂ ਪੈਸੇ ਚੱਕ ਲਿਆਵਾਂ।
ਚੱਲ ਆ ਜੀ ਫਿਰ ਤੂੰ। ਚੰਗਾ ਨਾ, ਜਿੰਨੇ ਚੱਕਣੇ ਹੋਏ ਚੱਕ ਲਈ, ਮੇਰੇ ਮਨ ਤਾਂ ਭਲੇ 1000 ਚੱਕ ਲਾ, 500 ਚੱਕ ਲਾ, ਉਹ ਤੇਰੀ ਖੁਸ਼ੀ ਆ।
500 ਬਹੁਤਾ ਕਿ 1000 ਲਿਆਵਾਂ? ਚੰਗਾ ਭੈਣੇ।
ਚੰਗਾ ਲੈ ਭੈਣੇ ਆ ਜਾ ਹਰਪ੍ਰੀਤ ਭੈਣੇ, ਮੈਂ ਤਾਂ ਕਦੋਂ ਦੀ ਡਿੱਕੀ ਜਾਂਦੀ ਇੱਥੇ ਖੜੀ।
ਕੁੜੇ ਫਿਰ ਹੁਣ ਪੈਸੇ ਤਾਂ ਚੱਕਣੀ ਸੀ, ਪੈਸੇ ਕੱਢ ਕੇ ਲਿਆਈਆਂ ਭੈਣੇ, ਬਾਰ ਬੂਰ ਡਾ ਕੇ ਆਈਆਂਗੀ ਤੇ ਨਹੀਂ।
ਮੈਂ ਤਾਂ ਆਪ ਬਾਹਰ ਭੁੱਲ ਆਈ ਸੀਗੀ ਡਾਉਣੇ, ਮੈਂ ਤਾਂ ਆਪ ਬਾਹਰ ਡਾ ਕੇ ਆਈ ਆ ਹੁਣ।
ਅੱਛਾ ਤੂੰ ਤਾਂ ਹੀ ਉੱਡ ਲਈ ਉਦੋਂ। ਲੈ ਮਿੰਟਾਂ 'ਚ ਤੂੰ ਬਾਹਰ ਵੀ ਲੈ ਆਈ, ਕੋਲੇ ਤਾਂ ਘਰ ਖੜਾ ਤੇਰਾ।
ਹੋਰ ਉਹ ਤਾਂ ਹੀ ਤਾਂ ਉੱਠ ਖੜੀ ਤੇ। ਲੈ ਕੋਲੇ ਕਿਥੇ ਅੱਜ ਕੱਲ ਕਿੱਥੇ ਟਾਈਮ ਆਗਾ, ਤੈਨੂੰ ਪਤਾ ਹੀ ਹੈਗਾ ਲੁੱਟ ਦਾ ਹੁਣ।
ਨਹੀਂ ਅੱਜ ਕੱਲ ਤਾਂ ਟਾਈਮ ਨਹੀਂ ਭੈਣੇ, ਅੱਜ ਕੱਲ ਤਾਂ ਮਾੜ ਮੰਗਤ ਬਾਹਲੀ ਫਿਰਦੀ ਐ ਦਾਣੇ ਵਾਲੀ, ਐ ਨਹੀਂ ਪਤਾ ਕਣਕ ਦੀ ਬੋਰੀ ਭਰ ਕੇ ਉੱਡ ਜਾਣ, ਬਾਹਰ ਖੁੱਲਾ ਛੱਡਣ ਦਾ ਟਾਈਮ ਨਹੀਂ ਹੈਗਾ।
ਤੇ ਹੋਰ ਨਾ ਲੁੱਟਾਂ ਖੋਹਾਂ ਹੁਣ ਤਾਂ
ਨਾਲੇ ਮੰਗਰੋਂ ਆਪਾਂ ਨੂੰ ਗਾਲਾਂ ਦੇਣਗੇ ਉਹ ਜਿਹੜੀਆਂ ਬੱਕਰੀਆਂ। ਤੇ ਹੁਣ ਹਜੇ ਕਿੱਡੀ ਕੁ ਦੂਰ ਐ ਨੀ ਮਾਇਆ ਦਾ ਘਰ, ਮੇਰੇ ਤਾਂ ਲੱਤ ਵੀ ਦੁਖਣ ਲੱਗ ਗਈ
ਬਸ ਆਉਣ ਵਾਲਾ ਹੀ ਆ। ਤੇ ਲੱਤ ਦੁਖਣ ਲੱਗ ਗਈ ਹੈ।
ਭੈਣੇ। ਮੈਂ ਤਾਂ ਲੱਤ ਬਾਰੇ ਪੁੱਛ ਕੇ ਆਉਂਗੀ ਨਾਲੇ ਤਾਂ ਮਾਇਆ ਨੂੰ, ਤੇ ਨਾਲੇ ਮੈਂ ਘਰ ਬਾਰੇ ਪੁੱਛ ਕੇ ਆਉਂਗੀ ਵੀ ਸਾਡੇ ਤਾਂ ਘਰ 'ਚ ਵਾਧਾ ਨਹੀਂ ਹੁੰਦਾ।
ਅੱਛਾ ਮੈਂ ਵੀ ਐਂ ਪੁੱਛਣਾ ਹੈਗਾ, ਸਾਡੇ ਤਾਂ ਆਪ ਭੈਣੇ ਘਰ ਚ ਦੂਜਾ ਆਹ ਵਾਧਾ ਨਹੀਂ ਹੁੰਦਾ, ਪਸ਼ੂਆਂ ਤੇ ਨਹੀਂ ਵਾਧਾ ਹੁੰਦਾ, ਆ ਮੇਰੇ ਤੇ ਲੱਗੀ ਜਾਂਦੇ ਦਾਰੂਆਂ ਦੂਰੂਆਂ ਤੇ।
ਹਾਂ ਹੋਰ ਕੁੜੇ ਤੂੰ ਦਾਰੂ ਕਦੋਂ ਪੀਣ ਲੱਗ ਗਈ ਨੀ?
ਦਾਰੂ ਕਿੱਥੇ ਭੈਣੇ, ਨੀ ਮੇਰੇ ਤਾਂ ਮੂੰਹ ਚੋਂ ਨਿਕਲ ਗਿਆ ਦਵਾਈ, ਦਵਾਈ ਦੀ ਗੱਲ ਕਰ।
ਦੇਖ ਫਟੇ ਮੂੰਹ ਤੇ, ਮੈਂ ਕਿਹਾ ਕਿਤੇ ਤੂੰ ਵੀ ਦਾਰੂ ਪੀਣ ਲੱਗ ਗਈ, ਹੱਦ ਹੋ ਗਈ ਤੇਰੇ ਵਾਲੀ।
ਮੈਂ ਬੁੜੀਆਂ ਦੀ ਤਾਂ ਦਾਰੂ ਪੀਂਦੀ
ਅਰੇ ਫਿਰ ਦਵਾਈ ਕਿਆ ਕਰ ਵੀ ਭੈਣੇ, ਦਵਾਈਆਂ ਤੇ ਪੈਸੇ ਲੱਗਦੇ, ਦਾਰੂ ਕਾਹਨੂੰ ਕਹਿੰਦੀ ਐ?
ਨੀ, ਦਾਰੂ ਨਿਕਲ ਗਿਆ ਭੁੱਲ ਕੇ, ਮੈਨੂੰ ਕੀ ਪਤਾ ਸੀ।
ਜਾ ਨੀ ਤੇਰੇ, ਮੈਂ ਤਾਂ ਆਖਿਆ ਸੱਚੀ ਕਿਤੇ ਦਾਰੂ ਪੀਣ ਲੱਗ ਗਈ ਤੂੰ ਤਾਂ। ਫਿਰ ਤੇਰੇ ਨਾਲ ਕਾਹਦਾ ਸਾਥ ਭੈਣੇ, ਸ਼ਰਾਬੀਆਂ ਨਾਲ ਤਾਂ ਕੋਈ ਫਿਰ ਸਾਥ ਵੀ ਨਹੀਂ ਹੁੰਦਾ।
ਤੂੰ ਤਾਂ ਗੱਲ ਲੈ
ਜੇ ਤੂੰ ਪੀਣ ਲੱਗੀ ਤੇਰਾ ਕੀ ਪਤਾ ਭੈਣੇ, ਜੇ ਤੂੰ ਕਹੀ ਜਾਂਦੀ ਕਿਤੇ ਪੀ ਲੈ।
ਮੈਂ ਤਾਂ ਦਵਾਈ ਕਹਿਣਾ ਸੀ ਤੈਨੂੰ, ਦਿਮਾਗ 'ਚ ਹੀ ਨਹੀਂ ਰਿਹਾ ਮੇਰੇ ਤਾਂ, ਦਿਮਾਗ ਉਲਟੀ ਨਿਕਲ ਗਿਆ ਸਕੰਜ।
ਆ ਫਿਰ ਹਰੇਕ ਗੱਲ ਉਲਟ ਕੱਢਦੀ ਨੇ, ਸਿੱਧੀ ਦਾ ਤਾਂ ਕੱਢਣਾ ਵੀ ਨਹੀਂ ਕੋਈ। ਕਿੱਥੇ ਗਿਆ ਨਾ ਘਰ ਹੁਣ?
ਬਸ ਆ ਗਈ, ਨੇੜੇ ਹੀ ਆ,
ਚੰਗਾ ਚੱਲ ਚੱਲ ਆ ਜਾ, ਹੈ ਵਗ ਚੱਲਦੇ ਸਿੱਧੇ।
ਆ ਜਾ ਆ ਜਾ ਕੇ। ਦੁਪਹਿਰੇ ਤੀਕਰ ਕਿੰਨੇ ਤਾਂ ਲੋਕ ਸੁੱਤੇ ਪਏ ਆ, ਪਤਾ ਨਹੀਂ ਲੱਗਣਾ ਕਿਸੇ ਨੂੰ। ਜੇ ਆਪਾਂ ਆਥਣੇ ਤੜਕੇ ਜਾਵਾਂਗੇ ਫਿਰ ਤਾਂ ਸਾਰੇ ਪਿੰਡ ਦੇ ਖੜੇ ਹੁੰਦੇ ਸੱਥਾਂ 'ਚ।
ਫਿਰ ਸੌਣੀ ਐ ਭੈਣੇ ਅਗਲੇ ਨੇ, ਹਰੇਕ ਤਾਂ ਨੀ ਹੁਣ ਆਪਣੇ ਵਰਗਾ ਗਲੀਆਂ ਚ ਤੁਰਿਆ ਫਿਰਦਾ ਵਿਹਲਾ, ਆਪਾਂ ਤਾਂ ਵਿਹਲੀਆਂ ਦੋਨੇ। ਹਜੇ ਮੈਂ ਤਾਂ ਨੀਰਾ ਪਾਉਣਾ ਆ ਕੇ ਮੱਝਾਂ ਨੂੰ,
ਮੈਂ ਤਾਂ ਹੀ ਆ ਗਈ। ਕੋਈ ਨੀ, ਨੀਰੇ ਨੂਰੇ ਤਾਂ ਪੈ ਜਾਣਗੇ ਫੇਰਾਂ ਦਾ ਪਤਾ।
ਨਾਲੇ ਜੇ ਤੇਰਾ ਬਾਈ ਆ ਗਿਆ ਨੇ ਉਹ ਗਾਲਾਂ ਦੇਊਗਾ। ਉਹ ਤਾਂ ਹੁਣ ਮਾੜਾ ਜਿਹਾ ਪਰੇ ਨੂੰ ਵਗ ਗਿਆ ਸੀਗਾ, ਛੋਟੇ ਗੇਟ ਲੰਘ ਗਿਆ ਸੀ, ਉਹ ਕਿਸੇ ਕੋਲ ਖੜ ਗਿਆ ਉਹ।
ਭੈਣ ਤੇਰੇ ਆਸਰੇ ਨਾਲ ਮੈਂ ਜਾ ਵੜੂ, ਮੈਂ ਇਕੱਲੀ ਕਿੱਥੇ ਜਾ ਵੜੈਂਦੀ।
ਨਹੀਂ ਚੱਲ ਕਿੱਥੇ ਆ ਉਹਦਾ, ਉਹ ਨੀ ਦੀਂਦਾ ਨੀ ਕਮਰਾ ਜਿਹਾ ਉਹਨਾਂ ਦੀ ਆਉਂਦੀ ਐ।
ਆਹੋ ਆ ਸੀ ਬਸ ਨੇੜੇ ਹੀ ਆ। ਆਹੋ
ਕਿਹਦਾ ਨਾਂ ਦੱਸਿਆ ਸੀ ਤੈਂ, ਕਿਹਦਾ ਘਰ ਐ?
ਮਾਇਆ ਮਾਤਾ।
ਅੱਛਾ, ਮਾਇਆ ਮਾਤਾ ਦਾ ਘਰ ਹੈ?
ਹਾਂ।
ਉਸੇ ਵੀ ਘਰ ਹੈ?
ਹੋਰ।
ਚੱਲ ਫਿਰ।
ਨੇੜੇ ਹੀ ਆ ਤਾਂ, ਬਾਹਲੀ ਦੂਰ ਨਹੀਂ ਹੈਗਾ।
ਆ ਜਾ ਫਿਰ ਟੱਪਿਆ ਹੁਣ, ਤੂੰ ਬੋਲਣਾ ਬਾਹਲਾ ਭੱਜੀ ਆ।
ਚੱਲ। ਚੱਲ ਚੱਲ।
ਓਹੋ, ਨੀ ਕਹਿ ਕੇ ਇੱਥੇ ਜੇ ਤੇ ਲੈ ਆਈ ਭੈਣੇ ਐਡੀ ਦੂਰ, ਹਜੇ ਕਿੱਥੇ ਐ?
ਆ ਸੀ ਬਸ ਆ ਗਿਆ, ਆ ਨੇੜੇ ਹੀ ਆ ਡੇਰਾ, ਨੇੜੇ ਹੀ ਆ ਹੁਣ ਤਾਂ।
ਮੈਨੂੰ ਤਾਂ ਕਹਿਣਾ ਨਹੀਂ ਕਿ ਹਾਂ ਆ ਗਈ ਬੈਠ ਕ। ਹਾਂ, ਕਿੱਥੇ ਆ ਹੁਣ ਦੱਸ ਮੈਨੂੰ, ਇੱਧਰ ਜਾਣਾ ਕਿ ਇੱਧਰ ਜਾਣਾ?
ਆ ਗਿਆ, ਆ ਗਿਆ, ਆ ਸੀ, ਇੱਧਰ ਆ ਗਿਆ, ਆ ਨੇੜੇ ਆ।
ਇੱਧਰ?
ਹਾਂ, ਇੱਧਰ ਹੀ ਹੈ।
ਚੱਲ ਫਿਰ। ਓਹੋ ਭੈਣੇ ਮੇਰੇ ਤਾਂ, ਹਾਂ,
ਐਂ ਕਰ, ਮਾਇਆ ਮਾਤਾ ਤਾਂ ਇੱਕ ਇੱਕ ਜਾਣੇ ਨੂੰ ਸਾਦੀ ਹੈਗੀ, ਜਾਂ ਤਾਂ ਤੂੰ ਜਾ ਵੜਾ ਪਹਿਲਾਂ ਜਾਂ ਮੈਂ ਜਾ ਵੜੇਨੀ ਆ।
ਨਹੀਂ ਮੈਨੂੰ ਤਾਂ ਡਰ ਜਾ ਲੱਗਦਾ, ਮਾਤਾ ਕੁਛ ਕਹਿੰਦੀ ਤਾਂ ਨੀ?
ਨਾ ਨਾ, ਕੁਛ ਨਹੀਂ ਕਹਿੰਦੀ ਹੈਗੀ, ਐਵੇਂ ਹੀ ਡਰਿਆ ਕਰ ਤੂੰ। ਦੋ ਤਾਂ ਜਾਣੀਆਂ ਨੇ ਉਹ ਸਾਦੀ ਨਹੀਂ, ਫਿਰ ਉਹ ਇੱਕ ਜਾਣੇ ਨੂੰ ਬਾਹਰ ਖੜਾ ਦਿੰਦੀ ਹੈ।
ਜੇ ਤੂੰ ਨਾਲ ਹੀ ਵਗ ਚੱਲੇ ਮੇਰੇ।
ਨਹੀਂ, ਤੂੰ ਹੀ ਜਾ ਵੜਾ, ਤੂੰ ਪੁੱਛਿਆ ਪਹਿਲਾਂ ਜਾ ਕੇ, ਕੁਛ ਨਹੀਂ ਕਹਿੰਦੀ ਹੈਗੀ।
ਚੰਗਾ ਫਿਰ ਮੈਂ ਜਾ ਵੜਦੀ ਹਾਂ, ਪਰ ਮੈਨੂੰ ਤਾਂ ਡਰ ਜਾ ਲੱਗਦਾ।
ਚੱਲ। ਨਹੀਂ ਨਹੀਂ, ਡਰ ਨੂੰ ਕੁਛ ਨਹੀਂ ਹੁੰਦਾ, ਤੂੰ ਪੁੱਛਿਆ ਜਾ ਕੇ, ਮੈਂ ਮਗਰੋਂ ਪੁੱਛ ਲਊ।
ਨਾ ਕਹਿੰਦੀ ਕੁਛ ਨਹੀਂ ਜਮਾ?
ਨਾ ਨਾ, ਕੁਛ ਨਹੀਂ ਕਹਿੰਦੀ ਹੈਗੀ।
ਪਹਿਲਾਂ ਪੁੱਛ ਤਾਂ ਲੈ, ਹੈਗੀ ਆ ਅੰਦਰ?
ਚੱਲ ਮੈਂ ਪੁੱਛ ਲੈਨੀ ਆ।
ਮਾਤਾ,
ਮਾਤਾ ਘਰੇ ਹੀ ਆ? ਘਰੇ ਹੀ ਆ, ਜਾਂ ਜਾ ਵੜਾ, ਜਾ ਆ।
ਚੰਗਾ ਇੱਥੇ ਖੜੀ ਨੀ।
ਲੈ ਬੋਲੀ ਆਂਦੀਆਂ ਬਾਹਰ, ਬਣੀ ਗਿਆ ਰੋਟੀ ਦਾ ਹੀਲਾ ਤਾਂ। ਚਲੋ ਆਪਾਂ ਵੀ ਚਲਾਓ ਕੋਈ ਆਦਾ ਮੰਤਰ ਸ਼ੰਤਰ। ਜੈ ਮਾਇਆ ਮਾਤਾ ਦੀ ਜੈ, ਜੈ ਹੋ, ਜੈ ਹੋ। ਮਾਤਾ ਬਾਹਰ ਦਾ ਦੇ ਬੇਟਾ।
ਦਾਤਾ ਦਾਤਾ ਮਾਤਾ, ਬਾਹਰ ਦਾਤਾ।
ਠੀਕ ਹੈ।
ਜੈ ਮਾਇਆ ਮਾਤਾ ਦੀ।
ਜੈ ਹੋ, ਜੈ ਹੋ ਬੇਟਾ।
ਹੋਰ ਮਾਤਾ ਜੀ ਠੀਕ ਹੋ?
ਆਓ ਬੇਟਾ, ਠੀਕ ਹੈ। ਕਿਵੇਂ ਆਏ ਬੇਟਾ?
ਬਸ ਮਾਤਾ ਜੀ ਤੁਹਾਨੂੰ ਪਤਾ ਹੀ ਹੈ, ਘਰ ਬਾਰ ਵਾਰੀ ਆਏ ਆ ਜੀ।
ਅੱਛਾ।
ਹਾਂ, ਇੱਕ ਤਾਂ ਮਾਤਾ ਜੀ ਘਰ ਚ ਵਾਧਾ ਨਹੀਂ ਹੁੰਦਾ, ਤੇ ਇੱਕ ਜੀ ਮੇਰੀ ਲੱਤ ਬਾਹਲੀ ਦੁਖਦੀ ਰਹਿੰਦੀ ਹੈ, ਤੇ ਇਹਦੀ ਕੋਈ ਮੈਨੂੰ ਦਵਾਈ ਨਹੀਂ ਲੱਗਦੀ।
ਅੱਛਾ ਬੇਟਾ। ਅੱਛਾ। ਅੱਛਾ ਬੇਟਾ।
ਹਾਂਜੀ, ਤੇ ਬਸ ਮੇਰਾ ਕੋਈ ਉਪਾਅ ਕਰੋ। ਤੇ ਮਾਤਾ ਜੀ ਅਸੀਂ ਤਾਂ ਅੱਜ ਹੀ ਸੁਣਿਆ ਤੁਹਾਡਾ ਨਾਂ ਵੀ ਆਪਣੇ ਮਾਤਾ ਆਈ ਹੈ, ਤੇ ਮਾਇਆ ਮਾਤਾ ਤੁਹਾਡਾ ਨਾਂ ਹੈ ਮਾਤਾ ਜੀ।
ਹਾਂਜੀ।
ਅੱਛਾ ਜੀ,
ਤੇ ਫਿਰ ਅਸੀਂ ਦੇਖਦੇ ਆਂ ਬੇਟਾ, ਬਹਿ ਜਾਓ ਤੁਸੀਂ।
ਬੈਠੇ ਮਾਤਾ ਜੀ।
ਜੈ ਹੋ, ਜੈ ਹੋ, ਜੈ ਹੋ, ਜੈ ਹੋ। ਬੇਟਾ ਤੁਸੀਂ ਕਿਸੇ ਨੂੰ ਮੰਨਦੇ ਵੀ ਆ?
ਨਹੀਂ ਮਾਤਾ, ਅਸੀਂ ਤਾਂ ਕਿਸੇ ਨੂੰ ਨਹੀਂ ਮੰਨਦੇ।
ਆ ਮੂਹਰੇ ਆਉਂਦਾ ਤੁਹਾਡਾ ਮਟੀਆ।
ਨਹੀਂ ਮਾਤਾ, ਅਸੀਂ ਤਾਂ ਕਿਸੇ ਨੂੰ ਨਹੀਂ ਮੰਨਦੇ ਜੀ, ਅਸੀਂ ਤਾਂ ਬਸ ਡੇਰੇ ਨੂੰ ਮੰਨਦੇ ਹਾਂ ਜੀ।
ਚੱਲ ਫਿਰ ਪੁੱਛਦੇ ਆ। ਜੈ ਹੋ, ਜੈ ਹੋ, ਹਾਂ, ਜੈ ਹੋ। ਇਹ ਮਟੀਆ ਵੀ ਨਾਲ ਆਉਂਦਾ ਬਾਬੇ ਦੇ ਡੇਰੇ ਵਾਲੇ ਦੇ।
ਨਹੀਂ ਮਾਤਾ, ਅਸੀਂ ਤਾਂ ਇਕੱਲੇ ਡੇਰੇ ਨੂੰ ਮੰਨਦੇ ਹਾਂ, ਅਸੀਂ ਤਾਂ ਕਿਸੇ ਮਾਟੀ ਨੂੰ ਨਾ ਕਿਸੇ ਮਸੀਤ ਨੂੰ ਮੰਨਦੇ ਨਹੀਂ ਜੀ। ਸਾਨੂੰ ਤਾਂ ਬਸ ਡੇਰੇ 'ਚ ਹੀ ਦੱਸ ਦਿਓ ਜੇ ਕੁਛ ਦੇਣਾ, ਅਸੀਂ ਡੇਰੇ ਜਾ ਕੇ ਦੇ ਆਵਾਂਗੇ।
ਅੱਛਾ ਬੇਟਾ, ਤੁਸੀਂ ਐਂ ਕਰਿਓ ਬੇਟਾ, ਤਿੰਨ ਡੰਗ ਤਾਂ ਡੇਰੇ ਦੁੱਧ ਫੜਾਇਆ ਈ ਮੱਝ ਦਾ, ਤੇ ਨਾ ਤੂੰ ਸੇਵਾ ਕਰੇ, ਝਾੜੂ ਲਾਇਆ ਈ।
ਹਾਂਜੀ, ਹਾਂ। ਅੱਛਾ ਜੀ, ਹਾਂਜੀ, ਝਾੜੂ ਲਾਇਆ ਮਾਂ ਜੀ।
ਹਾਂ, ਨਾ ਤੇ ਤੇਰੀ ਲੱਤ ਹਟ ਜੂ ਤੇ ਨਾ ਤੁਹਾਡੇ ਵਾਧਾ ਹੋਣ ਲੱਗ ਜੂ।
ਅੱਛਾ ਜੀ, ਠੀਕ ਹੈ ਮਾਤਾ ਜੀ, ਉਹ ਤਾਂ ਕਰ ਲਾਂਗੇ ਜੀ।
ਤੇ ਹੋਰ ਕੋਈ ਤੇਰੇ ਘਰ ਆਣਾ ਲੜਦਾ ਲੁੜਦਾ ਤਾਂ ਨੀ ਤੇਰੇ ਨਾਲ?
ਘਰ ਵਾਲਾ ਜੀ ਬਹੁਤ ਲੜਦਾ ਮੇਰੇ ਨਾਲ, ਉਹ ਤਾਂ ਜੀ ਖਾਂਦਾ ਪੀਂਦਾ ਤਾਂ ਉਹ ਕੁਛ ਨਹੀਂ, ਬਸ ਉਹ ਲੜਦਾ ਰਹਿੰਦਾ ਮੇਰੇ ਨਾਲ, ਲੜਦਾ ਬਹੁਤ ਜ਼ਿਆਦਾ ਹੈ ਮਾਤਾ ਜੀ।
ਅੱਛਾ। ਅੱਛਾ, ਤੂੰ ਐ ਕਰ, ਧਾਗਾ ਲੈ ਜਾ, ਨਹੀਂ ਤਾਂ ਘਰ ਚ ਛਿੱਟਾ ਦੇ ਦੀ, ਤੇ ਮੈਂ ਤੂੰ ਆਦਾ ਇੱਕ ਬਾਲ ਕੇ ਦੱਬ ਦੀ, ਤੇ ਤਿੰਨ ਡੰਗ ਪਾਇਆ ਹੀ ਬਾਬੇ ਨੂੰ ਦੁੱਧ ਡੇਰੇ ਵਾਲੇ ਨੂੰ।
ਹਾਂ ਅੱਛਾ ਠੀਕ ਹੈ ਮਾਤਾ ਜੀ, ਆ ਲਓ ਭੇਟ ਆ ਮਾਤਾ ਜੀ ਤੁਹਾਡੀ।
ਤੇ ਤੂੰ ਇੱਥੇ ਟੇਕ ਦੇ ਮੱਥਾ ਤੇ ਬਸ ਸੱਤ ਡੰਗ ਝਾੜੂ ਲਾਇਆ ਈ ਡੇਰੇ।
ਸੱਤ ਡੰਗ ਮਾਤਾ ਜੀ?
ਹਾਂ,
ਪਹਿਲਾਂ ਮਾਤਾ ਜੀ ਤੁਸੀਂ ਤਿੰਨ ਡੰਗ ਕਿਹਾ ਸੀ।
ਉਹ ਕੋਈ ਨੀ, ਵੱਧ ਲਾਇਆ ਆਵੇਂਗੀ, ਫਾਇਦਾ ਹੀ ਆ।
ਠੀਕ ਹੈ ਜੀ, ਠੀਕ ਹੈ ਜੀ, ਉਹ ਤਾਂ ਤੁਹਾਡਾ ਬਚਨ ਤਾਂ ਮੰਨਣਾ ਪਊ ਮਾਤਾ ਜੀ।
ਹਾਂ, ਤੇ ਤੂੰ ਮੁੜਦੇ ਮੰਗਲਵਾਰ ਫੇਰ ਆ ਜੀ, ਤੈਨੂੰ ਫੇਰ ਦੱਸੂ ਸਮਾਰ ਕੇ।
ਤੇ ਮਾਤਾ ਜੀ ਇਹਦੇ ਨਾਲ ਜਮਾ ਸੈੱਟ ਹੋ ਜੂ ਜੀ?
ਹਾਂ, ਤੈਨੂੰ ਆਪੇ ਪਤਾ ਲੱਗ ਜੂਗਾ, ਤੂੰ ਤਾਂ ਆਪੇ ਆਵੇਂਗੀ।
ਠੀਕ ਹੈ ਮਾਤਾ ਜੀ, ਚੰਗਾ, ਜੈ ਮਾਤਾ ਦੀ, ਮਾਇਆ ਮਾਤਾ ਦੀ।
ਜੈ ਹੋ, ਜੈ ਹੋ ਬੇਟਾ।
ਤੇ ਮਾਤਾ ਜੀ ਜਦੋਂ ਅਸੀਂ ਫੇਰ ਆਏ ਨਾ, ਅਸੀਂ ਤੁਹਾਡੇ ਖਾਤਰ ਦੁੱਧ ਵੀ ਲੈ ਕੇ ਆਵਾਂਗੇ।
ਆ ਲੈ ਬੇਟਾ, ਫਿਰ ਸੰਗਤ ਚਾਹ ਪਾਣੀ ਪੀਂਦੀਆਂ ਇੱਥੇ।
ਹਾਂ ਹਾਂ, ਨਾ ਕੋਈ ਨੀ, ਸੋਨੂੰ ਛਕਾ ਕੇ ਜਾਵਾਂਗੇ ਮਾਤਾ।
ਕੋਈ ਨੀ, ਸਾਡੇ ਵਾਸਤੇ ਲਈ ਨੇ ਸੰਗਤਾਂ ਪੀ ਲੈਣੀਆਂ ਨਾ।
ਠੀਕ,
ਦੇਸੀ ਘਿਓ ਲਈ ਕਿਲੋ।
ਅੱਛਾ ਜੀ,
ਆਹੋ, ਜੋਤ ਜੂਤ ਲਾਉਂਦੇ ਰਹਿੰਦੇ ਫਿਰ ਮਾਤਾ ਦੇ ਨਾਂ ਦੀ।
ਠੀਕ ਹੈ ਮਾਤਾ ਜੀ, ਤੁਹਾਡੀ ਆਗਿਆ ਜੀ। ਚੰਗਾ ਮਾਤਾ ਜੀ, ਇੱਕ ਮੇਰੇ ਨਾਲ ਮੇਰੀ ਭੈਣ ਹੋਰ ਆਈ ਹੈ, ਉਹ ਬਾਹਰ ਅੱਗੇ ਖੜੀ ਹੈ, ਉਹ ਆਊ ਤੁਹਾਡੇ ਕੋਲ ਜੀ।
ਚੱਲ ਭੇਜ ਦੇ ਫਿਰ ਉਹਨੂੰ ਛੇਤੀ, ਫਿਰ ਮੈਂ ਵੀ ਉੱਠਣ ਦਾ ਟਾਈਮ ਹੋਇਆ ਪਿਆ।
ਅੱਛਾ ਜੀ, ਨਾ ਜੀ ਉਹਨਾਂ ਚਿਰ ਨਾ ਉੱਠਿਓ, ਉਹਨਾਂ ਨੂੰ ਤਾਂ ਦੱਸ ਦਿਓ।
ਹਾਂ,
ਚੰਗਾ ਮਾਤਾ ਜੀ।
ਚੰਗਾ, ਜੈ ਹੋ ਮਾਤਾ, ਜੈ ਹੋ ਬੇਟਾ। ਕੋਈ ਦੇ ਕੇ ਵੀ ਗਈ ਹੈ 10 ਰੁਪਏ ਕਿ ਉਹੀ ਤਾਂ ਨਹੀਂ ਹੈਗਾ ਯਾਰ, ਤਾਂ ਧੰਨ ਹੈ ਮਾਤਾ, ਖਜ਼ਾਨੇ ਚ ਪਾ ਲਈਏ। ਜੈ ਹੋ। ਆ ਜਾ ਬੇਟਾ, ਇਹਦੀ ਬਾਹਰ ਖੜੀ ਆ।
ਗਗਨ ਆਂਟੀ ਉਰੇ ਕੀ ਕਰਦੇ ਹੋ ਤੁਸੀਂ?
ਮੈਂ ਤਾਂ ਉਹੀ ਖੜੀ ਆਂਗੀ ਇੱਥੇ, ਕੁਛ ਨਹੀਂ ਕਰਦੀ ਗੀ ਹੈਗੀ। ਤੂੰ ਕੀ ਕਰਦਾ ਫਿਰਦਾ ਇੱਧਰ?
ਮੈਂ ਤਾਂ ਦੋਸਤ ਕੋਲ ਆਇਆ ਸੀਗਾ।
ਅੱਛਾ।
ਹਾਂ, ਮੇਰੀ ਮੰਮੀ ਉਰੇ ਕੀ ਕਰਦੀ ਮੰਮੀ?
ਬੇ ਅਸੀਂ ਤਾਂ 100 ਕੰਮ ਆਈਆਂ ਸੀ, ਤੂੰ ਕੀ ਲੈਣਾ ਹੈ ਉਰੇ?
ਮੈਂ ਦੋਸਤ ਕੋਲ ਆਇਆ, ਉੱਪਰ ਮਾਇਆ ਮਾਤਾ ਲਿਖਿਆ ਪਿਆ, ਉਰੇ ਕੀ ਕਰਦਾ ਮਾਇਆ ਮਾਤਾ ਕੋਲ?
ਨਾ ਤੈਨੂੰ ਕੀ ਪਤਾ ਵੀ ਮਾਇਆ ਮਾਤਾ, ਉਹ ਤੂੰ ਪੜਨ ਵੀ ਜਾਣਦਾ ਇੰਨਾ?
ਹਾਂ।
ਬੂਮਾ ਮਰ ਜਾ, ਤੇਰੇ ਡੈਡੀ ਕੋਲੇ ਨਾ ਦੱਸੀ ਵੀ ਮਾਇਆ ਮਾਤਾ ਕੋਲੇ ਗਈਆਂ ਸੀ।
ਨਹੀਂ, ਮੈਨੂੰ 500 ਰੁਪਏ ਦਿਓ, ਨਹੀਂ ਤਾਂ ਮੈਂ ਦੱਸੂਗਾ।
500 ਰੁਪਏ ਮੈਂ ਤੈਨੂੰ ਕਿੱਥੋਂ ਲੈ ਦਿਆਂ? ਮੇਰੇ ਕੋਲੇ ਕੀ ਹੈ, ਘਰੇ ਜਾ ਕੇ ਦੇ ਦੂੰ।
ਮੈਨੂੰ ਨਹੀਂ ਪਤਾ, ਦਇਆ ਮੈਂ ਡੈਡੀ ਨੂੰ ਦੱਸੂਗਾ।
ਡੈਡੀ ਨੂੰ ਨਾ ਦੱਸੀ, ਮੇਰੀਆਂ ਐਵੇਂ ਲੱਤਾਂ ਤੜਵਾ ਦੇਣਾ ਐ ਕਰਨੀ। ਗਗਨ ਆ 500 ਭੈਣੇ ਤੂੰ ਫੜਾ ਦੇ ਮਾਤਾ ਨੂੰ, ਕੋਈ ਨੀ ਆਪਾਂ ਕੱਲ ਨੂੰ ਦੇ ਜਾਂਗੇ, ਮੈਂ ਤੈਨੂੰ ਦੇ ਦੂੰਗੀ।
ਚੱਲ ਠੀਕ ਆ, ਚੱਲ ਕੋਈ।
ਨਾਲੇ ਐਂ ਕਰੀ 50 ਰੁਪਈਆਂ ਦਾ ਲਈ ਠੰਡਾ, ਇਹ ਤੋਂ ਵੱਧ ਨਾ ਲਾਈ, ਤੇਰੀ ਆਂਟੀ ਦੇ ਪੈਸੇ ਮੋੜਨੇ ਐ।
ਠੀਕ ਹੈ।
50 ਦਾ ਨਹੀਂ ਚੰਗਾ, ਤੇਰੇ ਡੈਡੀ ਨੂੰ ਨਹੀਂ ਦੱਸਣਾ, ਜੇ ਦੱਸਿਆ ਦੇਖ ਲੈ ਮੁੜ ਕੇ ਰੁਪਈਆ ਨਹੀਂ ਦਿੰਦੀ।
ਮੋਜ ਬਣ ਗਈ। ਠੀਕ ਹੈ, ਨਹੀਂ ਦੱਸਦਾ। ਠੀਕ ਹੈ।
ਚੰਗਾ ਜਾ ਪੀਆ ਠੰਡੇ, ਭੱਜ ਜਾ।
ਪਰ ਸਾਡਾ ਮੈਨੂੰ ਤਾਂ ਮੁੱਦਾ ਮੁੱਦਾ ਹੋ ਗਿਆ। ਮੈਂ ਤਾਂ
ਕਿਧਰੋਂ ਆ ਜਾਂਦਾ ਨਹੀਂ ਇਹ, ਕਿਧਰੋਂ ਹੀ ਆ ਗਿਆ। ਬੇ ਉਧਰਲੀ ਦੁਕਾਨ ਤੇ ਵਗ ਜੀ।
ਠੀਕ ਹੈ।
ਕਿੱਥੇ ਲਹੂ ਪੀਣ ਨੂੰ ਲੈ 500 ਰੁਪਇਆ ਲੈ ਕੇ ਹੋ ਉੱਡ ਗਿਆ। ਹੁਣ ਉਹੀ ਗੱਲ 50 ਰੁਪਏ ਕਹੇ, ਨਹੀਂ ਪਤਾ 100 ਰੁਪਇਆ ਖਾ ਕੇ ਘਰੇ ਬੜੇ ਬੜਾ ਹੋਇਆ ਮੇਰਾ ਤਾਂ 1000 ਰੁਪਇਆ ਦਾ ਮੇਰਾ ਉਧਰ ਲੱਗ ਗਿਆ, 500 ਮੁੰਡਾ ਲੈ ਕੇ ਵਗ ਗਿਆ, ਮੈਂ ਤਾਂ 1500 ਚ ਪੈਗੀ।
ਆਇਆ ਬੇਟਾ ਜਿਹੜਾ ਬਾਹਰ ਖੜੇ ਆ। ਜੈ ਹੋ ਮਾਤਾ ਦੀ, ਮਾਤਾ ਦੀ ਜੈ ਹੋ।
ਮਾਇਆ ਮਾਤਾ ਕੀ ਜੈ ਹੋ।
ਜੈ ਹੋ ਬੇਟਾ, ਜੈ ਹੋ। ਆਓ ਬੇਟਾ, ਕਿਵੇਂ ਆਏ?
ਮਾਤਾ ਜੀ ਹੋਰ ਠੀਕ ਆਂਗੇ?
ਹਾਂ ਠੀਕ ਹੈ ਮੈਂ ਬੇਟਾ।
ਮਾਤਾ ਜੀ ਮੈਂ ਤਾਂ ਤੁਹਾਨੂੰ ਐਂ ਪੁੱਛਣਾ ਸੀਗਾ, ਸਾਡੇ ਘਰੇ ਦੁੱਖ ਤਕਲੀਫ ਬਹੁਤ ਆ ਗਈ, ਨਾ ਤਾਂ ਪਸ਼ੂਆਂ ਤੇ ਦੁੱਖ ਤਕਲੀਫ ਆ, ਨਹੀਂ ਮੇਰੀ ਤਾਂ ਹੁਣ ਦੁਖਦੀ ਰਹਿੰਦੀ ਹੈਗੀ, ਲੱਤਾਂ ਬਾਹਾਂ ਟੁੱਟਦੀਆਂ ਰਹਿੰਦੀਆਂ।
ਅੱਛਾ ਬੇਟਾ, ਪੁੱਛਦੇ ਆ ਬਾਬੇ ਨੂੰ। ਜੈ ਹੋ ਮਾਤਾ, ਜੈ ਹੋ, ਜੈ ਹੋ, ਜੈ ਮਾਤਾ। ਬਾਹਰ ਬੇਟਾ ਮੰਨਦੀ ਵੀ ਹੈ ਕਿਸੇ ਨੂੰ?
ਬਾਬਾ ਜੀ ਅਸੀਂ ਤਾਂ ਕਿਹਨੂੰ ਮੰਨਣਾਗਾ, ਕਿਸੇ ਨੂੰ ਮੰਨਦੇ ਤਾਂ ਹੈ ਨਹੀਂ ਅਸੀਂ ਤਾਂ।
ਇੱਕ ਤਾਂ ਪ੍ਰੇਤ ਆਉਂਦਾ ਬੇਟਾ ਤੇਰੇ ਨਾਲ।
ਅੱਛਾ।
ਤੇ ਇੱਕ ਜਨਾਨੀ ਆ।
ਅੱਛਾ ਮਾਤਾ ਜੀ।
ਹਾਂ, ਉਹ ਤੇਰੇ ਨਾਲ ਹੀ ਰਹਿੰਦੇ ਆ ਹਰ ਵਕਤ ਬੇਟਾ।
ਫਿਰ ਇਹਦਾ ਕਰੋ ਕੋਈ ਮਾਤਾ ਜੀ ਪਾ ਕੋਈ ਦੱਸੋ, ਇਹਦਾ ਹੱਲ ਕਰੋ ਕੋਈ ਲਾਹੋ ਮਗਰੋਂ।
ਬੇਟਾ ਪੈਸੇ ਵਾਹਵਾ ਲੱਗਣਗੇ।
ਕਿੰਨੇ ਕ ਲੱਗਣਗੇ ਮਾਤਾ ਜੀ?
5000 ਲੱਗੂ ਬੇਟਾ।
5000 ਲੱਗੂ ਮਾਤਾ ਜੀ?
ਹਾਂ ਬੇਟਾ।
ਸਾਡਾ ਤਾਂ ਬੜਾ ਬੁਰਾ ਹਾਲ ਹੋਇਆ ਪਿਆ ਮਾਤਾ ਜੀ, ਸਾਡੇ ਤਾਂ ਕੁਛ ਨਾ ਕੁਛ ਤੁਸੀਂ ਕਰੋ ਹੱਲ, ਸਾਡੇ ਤਾਂ ਬੜਾ ਦੁੱਖ ਤਕਲੀਫ ਆਈ ਪਈ ਆ ਘਰੇ, ਘਰ ਦੇ ਵਿੱਚ ਵਾਧਾ ਨਹੀਂ ਹੁੰਦਾ।
ਕਰਦੇ ਬੇਟਾ, ਤੇਰਾ ਮੁੜ ਕੇ ਕੰਨ ਨਹੀਂ ਦੁਖੂਗਾ, ਤੇਰੇ ਸਭ ਕਾਸੇ 'ਚ ਵਾਧਾ ਹੋਊ, ਜ਼ਮੀਨਾਂ ਜਾਇਦਾਦਾਂ 'ਚ, ਪਸ਼ੂਆਂ 'ਚ, ਤੇਰਾ ਕੁਝ ਦੁਖੂਗਾ ਨਹੀਂ।
ਅੱਛਾ ਮਾਤਾ ਜੀ। ਅੱਛਾ ਜੀ। ਹੋਰ ਨਿਗਾਹ ਮਾਰ ਲਓ ਮਾਤਾ ਜੀ, ਹੋਰ ਦੇਖ ਲਓ ਕੋਈ।
ਜੈ ਹੋ ਮਾਤਾ ਦੀ, ਜੈ ਹੋ, ਜੈ ਹੋ। ਤੇਰੇ ਘਰ ਵਾਲਾ ਤਾਂ ਠੀਕ ਠਾਕ ਹੈ?
ਬਸ ਠੀਕ ਹੀ ਆ ਮਾਤਾ ਜੀ, ਉਹ ਤਾਂ ਆਪ ਬਿਮਾਰ ਜੀ ਰਹਿੰਦਾ ਹੈਗਾ।
ਕੋਈ ਨੀ, ਸਾਰੇ ਟੱਲੀ ਬਣ ਜਾਓਗੇ ਤੇ 5000 ਰੁਪਇਆ ਲੈ ਕੇ ਹੀ ਮੁੜਦੇ ਮੰਗਲਵਾਰ ਨੂੰ।
ਜੇ ਤੁਸੀਂ ਉਧਾਰ ਕਰ ਲਓ ਮਾਤਾ ਜੀ।
ਕਿੰਨੇ ਚਿਰ ਦਾ?
ਅਗਲੇ ਮੰਗਲਵਾਰ ਨੂੰ ਲਿਆਉਂਗੀ ਮੈਂ।
ਹਾਂ, ਅਗਲੇ ਮੰਗਲਵਾਰ ਨੂੰ ਲਿਆਈ, ਉਹਦੇ ਤੈਨੂੰ ਚੀਜ਼ ਕਰਕੇ ਦੇਵਾਂਗੇ।
ਅੱਛਾ ਮਾਤਾ ਜੀ, ਅੱਜ ਨਹੀਂ ਦਿੰਦੇ ਮਾਤਾ ਜੀ ਕੋਈ?
ਅੱਜ ਤੂੰ ਲੈ ਜਾ ਦੋ ਧਾਗੇ।
ਕਰ ਦੋ ਮਾਤਾ ਜੀ ਕੋਈ ਹੱਲ, ਸਾਡੇ ਤਾਂ ਘਰ ਦਾ ਬੁਰਾ ਹਾਲ ਹੋਇਆ ਪਿਆ।
ਤੇ ਤੁਸੀਂ ਮੱਥਾ ਤਾਂ ਟੇਕਿਆ ਨਹੀਂ ਬੇਟਾ।
ਮੱਥਾ ਟੇਕਤਾ ਸੀ ਮਾਤਾ ਜੀ ਆਉਂਦਿਆਂ ਨੂੰ ਤੁਹਾਨੂੰ।
ਉਹ ਨਹੀਂ ਪੈਸਿਆਂ ਦਾ,
ਉਹਦਾ ਮੈਂ ਤੁਹਾਡੇ ਨਾਲ ਉਧਾਰ ਕਰਕੇ ਜਾਊਂਗੀ, ਅਗਲੇ ਮੰਗਲਵਾਰ ਨੂੰ ਲੈ ਕੇ ਆਉਂਗੀ ਮਾਤਾ ਜੀ।
ਉਹ ਬੇਟਾ ਨਿਦਾਰ ਨਹੀਂ ਮਾਤਾ ਮੰਨਦੀ।
ਅੱਛਾ ਮਾਤਾ ਜੀ, ਚਲੋ ਫਿਰ ਅਗਲੇ ਮੰਗਲਵਾਰ ਨੂੰ ਕਰ ਦਿਓ ਮਾਤਾ ਜੀ।
ਹਾਂ, ਤੇ ਕਿੱਧਰ ਗਏ ਤੇਰੇ ਪੈਸੇ?
ਪੈਸੇ ਤਾਂ ਮੈਂ ਲਿਆਉਣੇ ਭੁੱਲ ਗਈ ਮਾਤਾ ਜੀ ਘਰੋਂ।
ਲੈਣਾ ਭੁੱਲ ਗਈ। ਚੱਲ ਫਿਰ ਲੈ ਆਈ ਤੂੰ, ਦੇ ਲੈਣੀ ਆ ਤੈਨੂੰ।
ਕੋਈ ਨਹੀਂ ਮਾਤਾ ਜੀ, ਸਾਡਾ ਬਸ ਕਿਰਪਾ ਕਰ ਦਿਓ, ਸਾਡੇ ਤੇ ਬਹੁਤ ਬੁਰਾ ਹਾਲ ਆ ਸਾਡੇ ਕੰਮਕਾਰ ਦੀ।
ਆ ਮੈਂ ਤਾਂ ਤੂੰ ਆਪਦਾ ਪਾ ਲਈ ਧਾਗਾ ਤੇ ਮੈਂ ਛਿੱਟਾ ਦੇ ਦੀ ਘਰ ਚ ਸੱਤ ਡੰਗ, ਤੇ ਤੇ ਘਰ ਵਾਲੇ ਨੂੰ ਛਿੱਟਾ ਦੇ ਕੇ ਪਿਆ ਦੀ।
ਠੀਕ ਆ ਮਾਤਾ ਜੀ। ਠੀਕ ਆ ਮਾਤਾ ਜੀ। ਠੀਕ ਆ ਮਾਤਾ ਜੀ, ਜਿਵੇਂ ਤੁਹਾਡਾ ਹੁਕਮ।
ਹਾਂ, ਜੈ ਹੋ, ਜੈ ਬੇਟਾ।
ਚੰਗਾ ਮਾਇਆ ਮਾਤਾ ਜੀ, ਜੈ ਹੋ ਜੀ।
ਹਾਂ, ਜੈ ਹੋ, ਜੈ ਹੋ, ਜੈ ਹੋ।
ਲੈ, ਇੱਕ ਤਾਂ ਖਾਲੀ ਹੱਥ ਆ ਕੇ ਮੁੜ ਗਈ, ਇੱਕ ਦੇ ਗਈ। ਕਾਹਦਾ ਇਹਨਾਂ ਦਾ ਇਲਾਜ ਕਰਨਾ ਹੈਗਾ, ਦੂਣੇ ਪਏ ਰੇਤ ਲਾ ਦਈਏ ਇਹਨਾਂ ਦੇ ਮਗਰਾ। ਜੈ ਹੋ, ਫੇ, ਫੇ। ਜੈ ਜੈ ਮਾਤਾ ਦੀ।
ਲੈ ਭੈਣ, ਜਾ ਹੀ ਬਣਾ ਘਰੇ, ਦੁਪਹਿਰਾ ਹੋ ਗਿਆ।
ਗਗਨ, ਉਹ ਤੁਸੀਂ ਕਿੱਧਰ ਗਏ? ਸਾਡਾ ਤਾਂ ਜਮਾ ਘਰ ਸੁੰਨਾ ਹੀ ਪਿਆ ਸੀਗਾ, ਜਿੰਨੇ ਗੇਟ ਖੁੱਲਿਆ ਪਿਆ ਹੈਗਾ।
ਬਾਈ, ਤੈਨੂੰ ਦੱਸ, ਅਸੀਂ ਤਾਂ ਨਾ ਆਹ ਆਪਣਾ ਥਾਈ ਚ ਗਈਆਂ ਸੀਗੀਆਂ ਚਾਦਰਾਂ ਲੈਣ।
ਹਾਂ, ਹਰਪ੍ਰੀਤ ਤੇਰੇ ਨਾਲ ਸੀ?
ਹਰਪ੍ਰੀਤ ਦੀ। ਹਾਂ, ਮੇਰੇ ਨਾਲ ਹੀ ਸੀਗੀ।
ਤੇ ਉਹ ਤਾਂ ਫਿਰ ਆਈ ਨਹੀਂ, ਕਿੱਧਰ ਵਾ ਗਈ ਉਹ?
ਉਹ ਗਈ ਘਰ ਨੂੰ।
ਲੈ, ਘਰੇ ਕਿੱਥੇ ਗਿਆ?
ਤੂੰ ਭਾਲਦਾ ਫਿਰਦਾ ਬਾਈ ਹੈ।
ਘਰੋਂ ਹੀ ਆਇਆ ਮੈਂ ਤਾਂ।
ਨਹੀਂ ਬਾਈ, ਮੈਂ ਇੱਧਰ ਆਪਦੇ ਘਰੇ ਜਾਂਦੀ ਸੀ, ਉਹ ਲੰਘ ਆਏ ਘਰ ਨੂੰ ਲੰਘ ਗਈ। ਅਸੀਂ ਤਾਂ ਚਾਦਰਾਂ ਲੈਣ ਗਈਆਂ ਸੀਗੀਆਂ।
ਚਾਦਰਾਂ ਲੈਣ ਗਈਆਂ ਸੀ?
ਅਥਾਈ ਚੋਂ ਮੈਂ ਲੈਣੀਆਂ ਸੀਗੀਆਂ ਚਾਦਰਾਂ ਬੈੱਡ ਵਾਲੀਆਂ।
ਨਾ ਤੁਹਾਡਾ ਰੋਜ਼ ਦੀ ਕੰਮ ਹੋ ਗਿਆ, ਚਾਦਰਾਂ ਲੈਣ ਵਗ ਗਈਆਂ, ਚਾਦਰਾਂ ਲੈਣ ਵਗ ਗਈਆਂ ਤੇ ਘਰ ਸੁੰਨੇ ਛੱਡ ਜਾਂਦੇ ਹੋ ਤੁਸੀਂ।
ਬਾਈ, ਹੁਣ ਮੈਨੂੰ ਤਾਂ ਕੀ ਪਤਾ, ਹੁਣ ਉਹਨੇ ਬਾਹਰ ਲਾਉਣਾ ਸੀ, ਮੈਂ ਤਾਂ ਹੁਣ ਕੀ ਕਰਨਾ ਸੀਗਾ, ਮੈਂ ਥੋੜੀ ਬਾਹਰ ਲਾਉਣਾ ਸੀਗਾ।
ਚੱਲ ਮੈਂ ਦੇਖਦਾ ਜੇ ਉਧਰ ਛੋਟੇ ਵਾਰ ਨਾ ਗਏ ਹੋ, ਚੱਲ ਮੈਂ ਇੱਧਰ ਹੀ ਦੇਖ ਕੇ ਆਉਣਾ ਗਾ। ਘਰੇ ਘੁਰੇ ਨਹੀਂ ਆਈ ਫਿਰ ਉਹ?
ਨਾ ਵੀਰੇ, ਲੰਘ ਗਈ ਉਹ ਤਾਂ ਇੱਧਰ ਨੂੰ।
ਕਿੱਥੋਂ ਲੰਘ ਗਈ? ਹੁਣ ਮੈਂ ਘਰੋਂ ਤਾਂ ਆਇਆ ਗਾ, ਤੂੰ ਤਾਂ ਐਵੇਂ ਝੂਠ ਬੋਲੀ ਜਾਂਦਾ, ਮੈਂ ਦੇਖ ਕੇ ਆਉਣਾ।
ਚੱਲ ਠੀਕ ਆ ਬਾਈ, ਤੂੰ ਸੱਚ ਮੰਨਦਾ ਹੀ ਨਹੀਂ ਹੁੰਦਾ। ਲੈ ਬੂ, ਜੇ ਇਹਨੂੰ ਪਤਾ ਲੱਗ ਜਾਂਦਾ ਅੱਜ ਤਾਂ ਫਸ ਜਾਂਦੀ, ਕੀ ਹਾਲ ਹੋਣਾ ਸੀਗਾ ਸਾਡਾ। ਬਾਹ ਬੂ, ਇਹਨੂੰ ਤਾਂ ਪਤਾ ਨਹੀਂ ਲੱਗਿਆ ਹੈਗਾਗਾ, ਚੰਗਾ ਹੋ ਗਿਆ ਬਚ ਗਈਆਂ ਆ ਚਾਦਰਾਂ ਦੇ ਬਹਾਨੇ ਨਾ ਬਚ ਗਈਆਂ, ਨਹੀਂ ਜੇ ਪਤਾ ਲੱਗ ਜਾਂਦਾ ਸਾਡੇ ਤਾਂ ਕੁੱਟ-ਕੁੱਟ ਮਾਰ ਦਿੰਦੇ ਵੀ ਤੁਸੀਂ ਤਾਂ ਪੁੱਠੇ ਕੰਮਾਂ 'ਚ ਤੁਰੀਆਂ ਫਿਰਦੀਆਂ ਆਈਆਂ। ਚੱਲ ਮੈਂ ਤਾਂ ਚੱਲੀ ਆ ਭੈਣੇ।